ਲੋਕ ਸਭਾ ਹਲਕਾ Hoshiarpur ਤੋਂ ਭਾਜਪਾ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਨੇ ਅੱਜ ਕਸਬਾ ਘੁਮਾਣ ਵਿਖੇ ਇਤਿਹਾਸਿਕ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਆਏ, ਜਿੱਥੇ ਕਿਸਾਨਾਂ ਕਾਲੇ ਝੰਡੇ ਦਿਖਾ ਕੇ ਉਹਨਾਂ ਕੋਲੋਂ ਪੁੱਛੇ ਸਵਾਲ।
ਕੋਈ ਗੱਲ ਨਹੀਂ ਵੀਰ ਜੀ, ਆਰਾਮ ਨਾਲ। ਸਤਿ ਸ਼੍ਰੀ ਅਕਾਲ।
ਡਿਪਟੀ ਸਾਹਿਬ, ਮਾੜੇ
ਤੁਹਾਡੇ ਨਾਲ ਖੜੀ ਹਾਂ ਮੈਂ।
ਤੁਹਾਡਾ ਆਉਣ ਤੇ ਸਵਾਗਤ ਆ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਇਹ ਤੁਹਾਡਾ ਲੋਕਤਾਂਤਰਿਕ ਹੱਕ ਆ।
ਬਿਲਕੁਲ।
ਤੁਸੀਂ ਪ੍ਰਚਾਰ ਕਰਨਾ, ਠੀਕ ਆ? ਤੇ ਅਸੀਂ ਪੀੜਤ ਆ ਤੇ ਸਾਡਾ ਵੀ ਲੋਕਤਾਂਤਰਿਕ ਹੱਕ ਆ ਕਿ ਆਪ ਜੀ ਨੂੰ ਪੁੱਛਣਾ।
ਮੈਂ ਤੁਹਾਡਾ ਦਰਦ ਸਮਝਦੀ ਮੈਂ ਸਮਝਦੀ।
ਕਿ ਸਾਡੇ ਸਾਡੇ ਦੋ ਚਾਰ ਸਵਾਲ ਨੇ।
ਇੱਕ ਮਾਂ ਹੋਣ ਦੇ ਨਾਤੇ ਮੈਂ ਸਮਝਦੀ ਹਾਂ ਸਾਰਾ ਦਰਦ।
ਮੈਂ ਸਤਿਕਾਰ ਕਰਦਾ ਜੀ। ਅਸੀਂ ਉਹ ਲੋਕ ਨਹੀਂ ਹੈਗੇ ਕਿ ਜਾਬਤੇ ਤੋਂ ਬਾਹਰ ਹੋ ਕੇ ਆਪ ਜੀ ਨੂੰ ਧੱਕੇ ਮਾਰਨੇ ਜਾਂ ਗੱਡੀਆਂ ਤੋੜਨੀਆਂ, ਉਹ ਨਹੀਂ ਹੈ।
ਬਿਲਕੁਲ ਨਹੀਂ, ਬਿਲਕੁਲ ਨਹੀਂ।
ਸਾਡੇ ਸਵਾਲ ਨੇ।
ਬਿਲਕੁਲ, ਦੱਸੋ।
ਵਾਰੀ ਵਾਰੀ, ਸ਼ਾਂਤੀ, ਸ਼ਾਂਤੀ।
ਅੱਛਾ ਮੈਡਮ, ਇੱਕ ਚੀਜ਼ ਇੱਕ ਚੀਜ਼ ਮੈਡਮ, ਇੱਕ ਚੀਜ਼ ਆ, ਅਸੀਂ ਤੁਹਾਨੂੰ ਇਹ ਪਹਿਲਾ ਸਵਾਲ ਪੁੱਛਦੇ ਆ ਵੀ ਤੁਸੀਂ ਇੱਕ ਹੁਣੇ ਸ਼ਬਦ ਬੋਲਿਆ ਬੜਾ ਵਧੀਆ ਕਿ ਮੈਂ ਮਾਂ ਹੋਣ ਦੇ ਨਾਤੇ ਆਈ ਹਾਂ, ਠੀਕ ਹੈ?
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਬੇਟੇ। ਹਾਂਜੀ। ਬਿਲਕੁਲ।
ਜਿਹੜਾ ਸਾਡਾ ਸ਼ੁਭ ਕਰਨ ਮਾਰਿਆ, ਉਹ ਮਾਂ ਦਾ ਪੁੱਤ ਸੀ ਕਿ ਨਹੀਂ?
ਬਿਲਕੁਲ।
ਪਹਿਲਾਂ ਇਹ ਗੱਲ ਦਾ ਜਵਾਬ ਦਿਓ।
ਬਿਲਕੁਲ ਜੀ।
ਜੇ ਉਹ ਮਾਂ ਦਾ ਪੁੱਤ ਸੀ ਤੇ ਉਹਦੀ ਐਫ ਆਈ ਆਰ ਵੀ ਦਰਜ ਨਹੀਂ ਹੋਈ, ਤੁਹਾਡੀ ਸਰਕਾਰ ਨੇ ਮਾਰਿਆ, ਕਿਉਂ ਮਾਰਿਆ? ਸਾਨੂੰ ਇਹ ਗੱਲ ਦਾ ਜਵਾਬ ਦਿਓ।
ਦੇਖੋ, ਮੈਂ ਜਵਾਬ ਤੁਹਾਨੂੰ ਇਹ ਦਊਂਗੀ, ਉਹ ਵੀ ਬੇਟਾ ਆ, ਉਹ ਵੀ ਇੱਕ ਮਾਂ ਆ, ਪਰ ਮੈਂ ਨਵੀਂ ਆ।
ਨਹੀਂ, ਇਹ ਨਹੀਂ ਗੱਲ, ਨਵੀਂ ਵਾਲੀ ਗੱਲ ਨਹੀਂ ਮੈਡਮ, ਉਹ ਗੋਲ ਮੋਲ ਨਹੀਂ, ਸਿੱਧਾ ਜਵਾਬ ਦਿਓ।
ਗੋਲ- ਗੋਲ ਮੈਂ ਤੁਹਾਡੇ-
ਅਸੀਂ ਇਹ ਗੱਲ ਨਹੀਂ ਕਰਨੀ। ਨਾ ਨਾ ਨਾ, ਇਹ ਮੈਡਮ, ਇਹ ਜਵਾਬ ਨਹੀਂ। ਤੁਹਾਡਾ ਘਰ ਵਾਲਾ ਸੋਮ ਪ੍ਰਕਾਸ਼ ਜੀ ਆ, ਉਹ ਵਿੱਚ ਬਹਿ ਕੇ ਸੰਸਦ ਦੇ ਉਹਨਾਂ ਨੇ ਜਿਹੜੇ ਆ ਮਤਲਬ ਉਹ ਮਾਰਿਆ ਗਿਆ, ਸਾਡਾ ਸ਼ਹੀਦ ਹੋਇਆ ਸਿੰਘ, ਉਹਦੀ ਕਾਰਵਾਈ ਕਿੱਥੇ ਲਿਆ ਬਿਆਨ?
ਉਹਨਾਂ ਨੇ ਦੇਖੋ, ਉਹਨਾਂ ਨੇ ਹਰ ਹਾਲਾਤ ਵਿੱਚ ਤੁਹਾਡਾ ਸਾਥ ਦਿੱਤਾ, ਸੋਮ ਪ੍ਰਕਾਸ਼
ਮੈਨੂੰ ਮੈਨੂੰ ਦੱਸੋ ਨਾ ਕਿੱਥੇ। ਨਹੀਂ, ਕਿਹੜਾ ਬਿਆਨ ਦਿੱਤਾ ਮੈਨੂੰ ਦੱਸੋ, ਕਿਹੜਾ? ਇੱਕ ਇੱਕ ਬਿਆਨ ਦੱਸ ਦਿਓ।
ਕਿਸਾਨੀ ਮੁੱਦੇ ਤੇ ਉਹਨਾਂ ਨੇ ਪੂਰਾ ਸਾਥ ਦਿੱਤਾ।
ਉਹਨਾਂ ਨੇ ਤੁਹਾਡਾ ਹਰ ਹਾਲਾਤ 'ਚ ਜਿਹੜਾ ਸਾਥ ਦਿੱਤਾ।
ਸਾਥ ਦਿੱਤਾ, ਸਾਥ ਦਿੱਤਾ ਬੇਟੇ। ਜਦੋਂ ਦਿੱਲੀ ਬੈਠੇ ਸੀ, ਸਾਰਿਆਂ 'ਚ ਸਾਥ ਦਿੱਤਾ ਉਹਨਾਂ ਨੇ।
ਜਿੰਨੀਆਂ ਉੱਥੇ ਮੀਟਿੰਗਾਂ ਹੁੰਦੀਆਂ ਰਹੀਆਂ ਨਾ, ਵੇਖੋ, ਜਿੰਨੀਆਂ ਮੀਟਿੰਗਾਂ ਹੁੰਦੀਆਂ ਰਹੀਆਂ, ਇੱਕ ਵਾਰੀ ਨਹੀਂ ਵਿੱਚ ਕਦੀ ਬੋਲੇ।
ਕਿਸੇ ਮੀਟਿੰਗ ਦੀ ਦੱਸ ਦਿਓ, ਤੁਸੀਂ ਦੱਸ ਦਿਓ ਵੀ ਇੰਨੀ ਤਰੀਕ ਨੂੰ ਬੋਲੇ।
ਨਹੀਂ, ਬਿਲਕੁਲ।
ਮੈਂ ਉੱਥੇ ਰਿਹਾ ਮੌਕੇ ਇੱਕ ਵਾਰੀ ਕਦੀ ਨਹੀਂ ਕਿਹਾ ਵੀ ਕਿਸਾਨਾਂ ਦੀ ਮਦਦ ਕਰੋ, ਕਦੀ ਨਹੀਂ ਕਿਹਾ।
ਦੇਖੋ, ਉਹਨਾਂ ਨੇ ਬੈਠ ਕੇ ਕਿਸਾਨੀ ਵੀਰਾਂ ਨਾਲ ਗੱਲ ਕੀਤੀ, ਸਾਰਿਆਂ ਨਾਲ ਕੀਤੀ। ਜਦੋਂ ਬੋਲਣਾ ਹੁੰਦਾ, ਉਦੋਂ ਉੱਪਰਲੀ ਸੀਨੀਅਰ ਲੀਡਰਸ਼ਿਪ ਨੇ ਬੋਲਣਾ ਹੁੰਦਾ।
ਸਾਨੂੰ ਮੈਡਮ ਦਿੱਲੀ ਜਾਣ ਤੋਂ ਸਾਨੂੰ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਜਾਂਦਾ?
ਕਿਉਂਕਿ ਇਹ ਹੁੰਦਾ ਆ, ਇੱਕ ਸਿਸਟਮ ਹੁੰਦਾ ਆ।
ਗਲਤ ਗੱਲ ਆ ਬਿਲਕੁਲ।
ਅਸੀਂ ਅੱਤਵਾਦੀ ਹਾਂ?
ਨਹੀਂ, ਬਿਲਕੁਲ ਨਹੀਂ।
ਤੇ ਜੇ ਭਰਾਵਾਂ ਤੇ ਭਰਾਵਾਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ, ਡੰਡੇ ਮਾਰੇ ਜਾਂਦੇ, ਫਿਰ ਉਹ ਬਾਰਡਰ ਕਿਉਂ ਬਣਾਏ ਆਪਣੇ?
ਇਹ ਭੈਣ ਜ਼ਰੂਰ ਦੇਖੂਗੀ। ਇਹ ਭੈਣ ਤੁਹਾਡੇ ਨਾਲ ਜ਼ਰੂਰ ਖੜੀ ਹੋਊਗੀ।
ਪਹਿਲਾਂ ਹਲੇ ਹਲੇ ਆਈ ਆ
ਸਾਨੂੰ ਦੱਸੋ ਨਾ।
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ।
ਮੈਡਮ, ਇਹਨਾਂ ਨੂੰ ਪੁੱਛਣ ਦਿਓ। ਮੈਡਮ, ਸਾਨੂੰ ਸਵਾਲ ਇਹਨਾਂ ਨੂੰ ਪੁੱਛਣ ਦਿਓ, ਅਸੀਂ ਇਹਨਾਂ ਨੂੰ ਪੁੱਛਣੇ ਆ।
ਮੈਂ ਤੁਹਾਨੂੰ ਇਹ ਕਿਹਾ, ਵਾਹਿਗੁਰੂ ਅੱਗੇ ਅਰਦਾਸ ਕਰੋ, ਇਹ ਭੈਣ ਹਮੇਸ਼ਾ ਤੁਹਾਡੇ ਨਾਲ ਤੁਹਾਨੂੰ ਖੜੀ ਮਿਲੂਗੀ।
ਕੋਈ ਵਿਸ਼ਵਾਸ ਨਹੀਂ ਜੀ।
ਭੈਣ ਜੀ,
ਇਸ
ਕੋਈ ਵਿਸ਼ਵਾਸ ਨਹੀਂ, ਬਿਲਕੁਲ ਨਹੀਂ, ਇੰਨਾ ਵੀ ਭਾਜਪਾ ਦੇ ਇੰਨਾ ਵਿਸ਼ਵਾਸ ਨਹੀਂ।
ਜਵਾਬ ਦਿਓ।
ਇੱਕ ਹਾਂਜੀ।
ਇੱਕ ਮਿੰਟ ਜੀ। ਆਪਾਂ ਦੇਸ਼ ਡੈਮੋਕ੍ਰੇਸੀ ਆ ਜੀ।
ਬਿਲਕੁਲ।
ਸੰਵਿਧਾਨ ਦੇ ਮੁਤਾਬਕ ਚੱਲ ਰਿਹਾ ਵਾ।
ਬਿਲਕੁਲ, ਬਿਲਕੁਲ।
ਫਿਰ ਸਾਨੂੰ ਰਾਹ ਕਿਉਂ ਰੋਕਿਆ? ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ? ਉੱਥੇ ਕਿੱਲ ਕਿਉਂ ਕੱਢੇ? ਕੀ ਗੱਲ, ਅਸੀਂ ਪਾਕਿਸਤਾਨੀ, ਅਸੀਂ ਅੱਤਵਾਦੀ, ਵੱਖਵਾਦੀ ਆ? ਜਵਾਬ ਦਿਓ, ਕਿੱਥੇ ਆ ਡੈਮੋਕ੍ਰੇਸੀ? ਡੈਮੋਕ੍ਰੇਸੀ।
ਬਹੁਤ ਵਧੀਆ ਗੱਲ ਹੈ।
ਕੁਛ ਵੀ ਨਹੀਂ, ਮੇਰੇ ਕਿਸਾਨ ਵੀਰ ਹੈ, ਮੇਰੇ ਬੇਟੇ ਆ, ਉਹਨਾਂ ਦੇ ਹਰ ਦੁੱਖ ਸੁੱਖ ਦੀ ਮੈਂ ਸਾਂਝੀ ਆ ਔਰ ਅੱਗੇ ਵਾਸਤੇ ਵੀ ਦੇਖੂੰਗੀ।
ਕਿਸ ਤਰ੍ਹਾਂ ਦੇ ਸਵਾਲ ਉਹਨਾਂ ਵੱਲੋਂ ਕੀਤੇ ਗਏ ਜੀ?
ਦੇਖੋ, ਉਹਨਾਂ ਨੇ ਜਿਹੜੇ ਸਵਾਲ ਕੀਤੇ, ਮੈਂ ਇੱਕ ਨਵਾਂ ਕੈਂਡੀਡੇਟ ਆ, ਮੰਤਰੀ ਜੀ ਨੇ ਉਹਨਾਂ ਨੂੰ ਪੂਰੇ ਜਵਾਬ ਦਿੱਤੇ ਆ ਔਰ ਉਹ ਹਮੇਸ਼ਾ ਕਿਸਾਨਾਂ ਦੇ ਨਾਲ ਖੜੇ ਹੋਏ ਆ।
ਲੱਗਦਾ ਨਹੀਂ ਸੀ ਕਿ ਇਲੈਕਸ਼ਨਾਂ ਤੋਂ ਪਹਿਲਾਂ ਹੀ ਮਸਲੇ ਹੱਲ ਕਰ ਲੈਣੇ ਚਾਹੀਦੇ ਭਾਜਪਾ ਨੂੰ ਕਿਸਾਨਾਂ ਦੇ ਨਾਲ?
ਦੇਖੋ, ਇਹ ਪਾਰਟੀਆਂ ਦੇ ਡਿਸੀਜਨ ਹੁੰਦੇ ਆ, ਪਾਰਟੀਆਂ ਦੇ ਕੰਮ ਹੁੰਦੇ ਆ। ਇਲੈਕਸ਼ਨ ਆ ਜਾਂਦੀ ਆ ਵਿੱਚ ਤੇ ਇਲੈਕਸ਼ਨ ਰੋਕੀ ਤਾਂ ਜਾਣੀ ਨਹੀਂ ਹੈ, ਇਲੈਕਸ਼ਨ ਤਾਂ ਹੋਣੀ ਹੋਣੀ ਆ, ਫੈਸਲੇ ਵੀ ਹੋ ਜਾਣੇ ਆ, ਸਾਰਾ ਕੁਝ ਠੀਕ ਹੋਊਗਾ, ਸਾਰਾ ਕੁਝ ਠੀਕ ਹੋਊਗਾ।
ਜਿਹੜੇ ਅੱਜ ਸਵਾਲ ਜਵਾਬ ਹੋਏ, ਕਿੰਨੇ ਕੁ ਸਾਰਥਕ ਹੋਏ?
ਨਹੀਂ, ਸਵਾਲ ਜਵਾਬ ਕੀ ਸਾਰਥਕ ਹੋਣੇ? ਕੁਛ ਵੀ ਨਹੀਂ। ਇਹਨਾਂ ਨੂੰ ਅਕਲ ਆਉਣੀ ਨਹੀਂ ਆ। ਆ ਜਿਹੜੇ ਲੋਕ ਬੁਲਾਉਣ ਡਏ ਆ ਅੱਜ ਲਾਡੀ ਵਰਗੇ, ਦੂਜੇ ਤੀਜੇ, ਇਹਨਾਂ ਨੂੰ ਸਮਝ ਆਉਣੀ ਚਾਹੀਦੀ ਆ ਵੀ ਅਸੀਂ ਇੱਥੇ ਬੁਲਾ ਕੇ ਕੀ ਕਰਾਂਗੇ? ਚਾਲੀ ਬੰਦੇ ਨਹੀਂ ਉੱਥੇ ਉਹਨਾਂ ਦੇ ਬੈਠੇ ਜਿੱਥੇ ਉਹਨਾਂ ਬੁਲਾਇਆ ਵਾ, ਇੱਥੇ ਹਜ਼ਾਰ ਬੰਦਾ ਉਹਨਾਂ ਦਾ ਅਹ, ਵਿਰੋਧ ਕਰਨ ਲਈ ਖੜਾ ਵਾ। ਇਹ ਲੋਕਾਂ ਨੂੰ ਕਿਉਂ ਨਹੀਂ ਅਕਲ ਆਉਂਦੀ? ਨਹੀਂ, ਵਿਰੋਧ ਤੇ ਚੰਗੀ ਤਰ੍ਹਾਂ ਹੋ ਗਿਆ, ਪਰ ਵਿਰੋਧ ਗੱਲ ਇਹ ਹੈ ਕਿ ਇਹਨਾਂ ਨੂੰ ਕਿਉਂ ਨਹੀਂ ਸਮਝ ਆਉਂਦੀ? ਮੈਨੂੰ ਤੇ ਆਪਣਿਆਂ ਤੇ ਗੁੱਸਾ ਜ਼ਿਆਦਾ ਆਉਂਦਾ ਵਾ, ਜਿਹੜੇ ਇਹ ਲੋਕ ਇਹਨਾਂ ਨੂੰ ਬੁਲਾਉਂਦੇ ਆ। ਕੀ ਗੱਲ, ਉਹ ਜਿੱਦਣ ਇਹਨਾਂ ਦੇ ਡਾਂਗਾਂ ਵੱਜੀਆਂ ਉਧਰ ਹੀ ਹਟਣਗੇ ਇਹ ਲੋਕ? ਇਹਨਾਂ ਨੂੰ ਅਕਲ ਆਉਣੀ ਬਹੁਤ ਜ਼ਰੂਰੀ ਆ, ਕਿਉਂਕਿ ਐਡਾ ਵੱਡਾ ਵਿਰੋਧ ਵੇਖ ਕੇ ਹਜ਼ਾਰਾਂ ਲੋਕ ਅੱਜ ਇੱਥੇ ਖੜੇ ਰਹੇ ਤੇ ਔਰ ਕਿੰਨਾ ਚਿਰ ਖੜੇ ਰਹੇ ਧੁੱਪ 'ਚ। ਤੁਸੀਂ ਵੀ ਨਾਲ ਹੀ ਰਹੇ ਜੇ, ਦੇਖੋ ਕਦੋਂ ਦੇ ਕਿੰਨੇ ਘੰਟੇ ਹੋ ਗਏ ਧੁੱਪ 'ਚ ਖੜੇ ਆ ਇਹਨਾਂ ਦਾ ਵਿਰੋਧ ਕਰਨ ਲਈ। ਔਰ ਚਲੋ ਰੋਕਿਆ ਉਹਨਾਂ ਨੂੰ, ਰੋਕ ਕੇ ਉਹਨਾਂ ਦਾ ਪੂਰੇ ਸਵਾਲ ਕੀਤੇ ਆ, ਪਰ ਸਵਾਲਾਂ ਦਾ ਉਹਨਾਂ ਕੋਲ ਜਵਾਬ ਹੀ ਕੋਈ ਨਹੀਂ ਆ। ਜਵਾਬ ਕੀ ਦੇਣ? ਜਵਾਬ ਜੇ ਉਹ ਕਹਿੰਦੇ ਮੈਮੋਰੈਂਡਮ ਦੇ ਦਿਓ, ਮੈਮੋਰੈਂਡਮ ਤੇ ਪਾ ਤੇਰੀ ਸਰਕਾਰ ਬਣੇਗੀ ਤੇ ਦੇਵਾਂਗੇ। ਜਦੋਂ ਸਰਕਾਰ ਨਹੀਂ ਤੇਰੀ ਬਣਨੀ, ਮੈਮੋਰੈਂਡਮ ਕੀ ਦੇਵਾਂਗੇ ਤੁਹਾਨੂੰ ਅਸੀਂ?
ਪਹਿਲੇ ਦਿੱਤੇ ਕੰਮ ਆਏ?
ਨਹੀਂ ਆਏ ਕੰਮ, ਕਿੱਥੋਂ ਆਏ ਆ? ਸਰਕਾਰ ਇਹਨਾਂ ਦੀ ਜੇ ਰਹੀ ਤੇ ਫਿਰ ਵੀ ਨਹੀਂ ਆਉਣੇ, ਤਾਂ ਹੀ ਤੇ ਇਹਨਾਂ ਨੂੰ ਹਰਾਉਣਾ ਸੀ।
ਤਾਂ ਕਿ ਕੇਂਦਰੀ ਮੰਤਰੀ ਉਹਨਾਂ ਦੀ ਜਿਹੜੀ ਧਰਮ ਪਤਨੀ ਆਏ ਸੀ, ਤੁਹਾਡੇ ਸਵਾਲਾਂ ਤੋਂ ਤੁਸੀਂ ਉਹਨਾਂ ਦੇ ਜਵਾਬਾਂ ਤੋਂ ਸੰਤੁਸ਼ਟ ਹੋਏ?
ਬਿਲਕੁਲ ਨਹੀਂ, ਉਹਨਾਂ ਨੇ ਉਹਨਾਂ ਕੋਲ ਜਵਾਬ ਦਿੱਤਾ ਹੀ ਕੋਈ ਨਹੀਂ ਗਿਆ, ਕਿਉਂਕਿ ਇਹਨਾਂ ਕੋਲ ਜਵਾਬ ਹੈ ਹੀ ਕੋਈ ਨਹੀਂ। ਧਰਮ ਪਤਨੀ ਦੀ ਛੱਡੋ ਗੱਲ, ਜਿਹੜੇ ਇਹ ਸੋ ਸੋਮ ਪ੍ਰਕਾਸ਼ ਜੀ ਆ, ਮੈਂ ਤੇ ਇਹਨਾਂ ਨਾਲ ਵੀ ਗਿਆਰਾਂ ਮੀਟਿੰਗਾਂ ਬੈਠਾ ਰਿਹਾ, ਇੱਕ ਵਾਰੀ ਕਦੀ ਇਹਨਾਂ ਨੇ ਲਫ਼ਜ਼ ਨਹੀਂ ਉੱਥੇ ਕਿਸਾਨਾਂ ਦੇ ਹੱਕ 'ਚ ਬੋਲਿਆ। ਆ ਸਿਰਫ ਬਹਿ ਕੇ ਤੇ ਚੱਲ ਜਾਂਦੇ ਹੁੰਦੇ ਸੀ। ਕੋਈ ਇਹਨਾਂ ਕੋਲ ਜਵਾਬ ਨਹੀਂਗਾ, ਸਿਰਫ ਝੂਠੇ ਪਲੰਦੇ ਆ। ਜੋ ਪਿੱਛੇ ਸਰਕਾਰ ਨੇ ਦਸ ਸਾਲ ਝੂਠ ਬੋਲਿਆ ਲੋਕਾਂ ਨੂੰ, ਉਹਦੇ ਸਿਰ ਤੇ ਉਹਨਾਂ ਰਾਜ ਕਰ ਲਿਆ। ਬੜਾ ਕੁਝ ਝੂਠ ਬੋਲਿਆ ਇਹਨਾਂ ਨੇ। ਕਿਸਾਨਾਂ ਨੂੰ ਵੱਡੇ ਵੱਡੇ ਲੋਲੀਪੌਪ ਦਿੱਤੇ ਵੀ ਤੁਹਾਡੇ ਕਰਜ਼ੇ ਵੀ ਮਾਫ, ਤੁਹਾਨੂੰ ਸਵਾਮੀਨਾਥਨ ਦੀ ਰਿਪੋਰਟ, ਤੁਹਾਡੀ ਆਮਦਨ ਡਬਲ, ਤੁਹਾਨੂੰ ਕਰ ਸਾਰਾ ਦੋ ਕਰੋੜ ਨੌਕਰੀਆਂ, ਪੰਦਰਾਂ ਪੰਦਰਾਂ ਲੱਖ ਰੁਪਈਆ। ਬਹੁਤ ਝੂਠ ਬੋਲਿਆ ਇਹਨਾਂ ਨੇ। ਉਹ ਸਾਰੀਆਂ ਝੂਠ ਦੇ ਪਲੰਦੇ, ਇੱਥੇ ਕੋਈ ਵੀ ਇੱਕ ਜਵਾਬ ਨਹੀਂ ਆਇਆ। ਪੰਦਰਾਂ ਵੀਹ ਮਿੰਟ ਖਲੋ ਕੇ ਉਹਨਾਂ ਹੱਥ ਜੋੜ ਕੇ ਆਪਣੀ ਜਾਨ ਛਡਾਈ ਹੈ।